ਕਾਦੀਆਂ ਦੇ ਮੁਹੱਲਾ ਧਰਮਪੁਰਾ ਦੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਸ ਵਿੱਚ ਇੱਕ ਬਜ਼ੁਰਗ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਜਿਸ ਤੋਂ ਬਾਅਦ ਥਾਣਾ ਕਾਦੀਆਂ ਵਿਖੇ ਦੋਸ਼ੀਆਂ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰੀ ਵੀ ਕਰ ਲਈ ਗਈ ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਡੀਐਸਪੀ ਰਾਜੇਸ਼ ਕੱਕੜ ਅਤੇ ਐਸਐਚਓ ਕਾਦੀਆ ਨੇ ਪ੍ਰੈਸ ਵਾਰਤਾ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸਾਡੇ ਕੋਲ ਇੱਕ ਦਰਖਾਸਤ ਮੰਗਲਦਾਸ ਪੁੱਤਰ ਲੇਟ ਮੋਹਨ ਮਲ ਵਾਸੀ ਮੋਹੱਲਾ ਧਰਮਪੁਰਾ ਵੱਲੋਂ ਪ੍ਰਾਪਤ ਹੋਈ ਜਿਸ ਵਿੱਚ ਮੰਗਲਦਾਸ ਨੇ ਕਿਹਾ ਕਿ ਮੇਰੇ ਨਾਲ ਕੁਝ ਲੋਕਾਂ ਨੇ ਕੁੱਟਮਾਰ ਕੀਤੀ ਜਿਸ ਤੇ ਤੁਰੰਤ ਕਾਰਵਾਈ ਕਰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਵੀ ਦਰਜ ਕਰ ਲਿਆ ਗਿਆ ਇਸ ਸਬੰਧੀ ਦੋਸ਼ੀਆਂ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡਾ ਇਸ ਕੁੱਟਮਾਰ ਨਾਲ ਕੋਈ ਵੀ ਸੰਬੰਧ ਨਹੀਂ ਹੈ ਸਾਡੇ ਤੇ ਝੂਠਾ ਮਾਮਲਾ ਦਰਜ ਕਰਵਾਇਆ ਗਿਆ ਮੈਂ ਮੇਰਾ ਨਾਮ ਮੋਨਿਕਾ ਜੀ ਮੈਂ ਤਰਸ਼ੀਮ ਕੁਮਾਰ ਦੀ ਵਾਈਫ ਆ ਮੈਂ ਇੱਥੇ ਆਪਣੇ ਘਰ ਰਹਿੰਦੀ ਆ ਆ ਕੇ ਤੇ ਮੈਨੂੰ ਇੱਥੇ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਕਹਿੰਦਾ ਕਿ ਇੱਥੋਂ ਪਾਣੀ ਜਿਹੜਾ ਤੇਰਾ ਰਿੜ ਕੇ ਜਾਂਦਾ 2 ਸਾਲ ਹੋ ਗਏ ਮੇਰੇ ਹਸਬੰਦ ਦਾ ਟ੍ਰਾਂਸਪਲੈਂਟ ਹੋਇਆ ਮੈਂ ਆਪਣੀ ਕਿਡਨੀ ਡੋਨੇਟ ਕੀਤੀ ਆਪਣੇ ਹਸਬੰਦ ਨੂੰ ਉਸ ਤੋਂ ਬਾਅਦ ਮੇਰੇ ਬ੍ਰੇਨ 'ਚ ਟਿਊਮਰ ਆਇਆ ਤੇ ਮੇਰਾ ਜਿਹੜਾ ਮੈਂਟਲੀ ਜਿਹੜਾ ਕਿ ਮੇਰਾ ਉਹ ਕੀ ਕਹਿੰਦੇ ਨੇ ਨਾੜਾ ਬਲੌਕ ਹੋ ਗਈਆਂ ਤੇ ਮੇਰੀ ਅੱਖਾਂ ਦੀ ਲਾਈਟ ਚ ਲੱਗੀ ਹੈ ਪਹਿਲਾਂ ਮੈਂ ਆਪੀ ਕੰਮ ਕਰਦੀ ਸੀ ਪਾਣੀ ਕੱਢ ਦਿੰਦੀ ਹੂੰ ਮੇਰੇ ਕੋ ਪਾਣੀ ਨਹੀਂ ਨਿਕਲਦਾ ਤੇ ਮੈਂ ਕਮਾਂ ਵਾਲੀਆਂ ਲਾਈਆਂ ਕਮਾਂ ਵਾਲੀਆਂ ਕਦੀ ਪਾਣੀ ਕੱਢਦੀਆਂ ਕਦੀ ਨਹੀਂ ਕੱਢਦੀਆਂ ਮੈਨੂੰ ਕਹਿੰਦਾ ਤੇਰੇ ਕੋਲ ਹੁੰਦਾ ਠੀਕ ਹੈ ਨਹੀਂ ਹੁੰਦਾ ਤੇ ਘਰ ਚੁੱਕੇ ਇੱਥੇ ਢੋੜ ਜਾ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਇਹਨੇ ਮੈਂ ਮੈਂ ਘਰ ਚੁੱਕੇ ਮੈਂ ਕਿੱਥੇ ਢੋੜ ਜਾ ਮੇਰੇ ਨਾਲ ਬੈਸੋਬੈਸੀ ਕੀਤੀ ਹੈ ਇਹਨੇ ਬੜੀ ਬੋਲਣਿਆ ਬੜਾ ਮੇਰੇ ਹਸਬੰਦ ਆਇਆ ਮੇਰਾ ਮੁੰਡਾ ਆਇਆ ਵਾ ਦੁਕਾਨ ਤੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਜਨਾਨੀ ਦੇ ਨਾਲ ਇਹਨੇ ਐਸਾ ਕੀਤਾ ਉਧ ਕਾਮ ਤੋਂ ਆਏ ਇੱਥੇ ਖੜਾ ਸੀ ਉਹਨਾਂ ਨੇ ਇਹਨੂੰ ਹੱਥ ਹੀ ਲਾਇਆ ਤੇ ਲੰਮੇ ਪੈ ਗਿਆ ਕਹਿੰਦਾ ਆ ਕੇ ਤੇ ਮੈਨੂੰ ਮਾਰੋ ਫੇਰ ਤੁਹਾਨੂੰ ਮੈਂ ਦੱਸਾਂਗਾ ਕਿ ਤੁਹਾਡਾ ਕੀ ਬੰਦਾ ਆ ਆ ਕੇ ਤੇ ਮੈਨੂੰ ਮਾਰੋ ਇਹ ਤੁਹਾਨੂੰ ਹੁਣ ਮੈਂ ਸਵਾਲ ਦੱਸਾਂ ਇਹ ਕੁਐਸਚਨ ਨੇ ਸਾਡੇ ਨਾਲ ਕੀਤਾ ਹੈ ਅਸੀਂ ਹਰਾਸ਼ਮੈਂਟ ਚਰਨ ਦੇ ਨਹੀਂ ਹੈਗੇ ਮੇਰਾ ਹਸਬੰਦ ਘੰਟੇ ਘੰਟੇ ਬਾਅਦ ਦਵਾਈਆਂ ਖਾਂਦਾ ਮੈਂ ਦਵਾਈਆਂ ਤੇ ਲੱਗੀ ਹੋਈ ਆ ਤੇ ਅਸੀਂ ਨਹੀਂ ਸਿਰਫ ਕੋਈ ਮੁੰਡਾ ਉਹਦੇ ਨਾਲ ਗੱਲਬਾਤ ਕੀਏ ਮਤਲਬ ਆਪਣੇ ਆਪਣੇ ਮੁੰਡੇ ਜੇ ਬੁਲਾਉਂਦੇ ਨਹੀਂ ਰੋਟੀਨ ਨੂੰ ਇਹਨਾਂ ਨੂੰ ਬੁਲਾਉਂਦੇ ਨਾ ਕਵਾਉਂਦੇ ਇੱਥੇ ਇਕੱਲਾ ਰਹਿੰਦਾ ਛਦਾਈਆਂ ਵਾਂਗ ਫਿਰਦਾ ਨਾ ਇਹਨੂੰ ਕੁਛ ਦੇ ਐ ਇੱਥੇ ਇਕੱਲਾ ਹੀ ਰਹਿੰਦਾ ਗਲੀ ਮੱਲੇ ਵਾਲੇ ਇਹਨੂੰ ਪਾਣੀ ਦਿੰਦੇ ਗਲੀ ਮੱਲੇ ਵਾਲੇ ਸਾਡੇ ਕੋਲ ਮੰਗ ਮੰਗ ਕੇ ਚਾਹਾਂ ਪੀਂਦਾ ਸਾਡੇ ਕੋਲ ਮੰਗ ਮੰਗ ਕੇ ਰੋਟੀ ਖਾਂਦਾ ਪਾਣੀ ਪੀਂਦਾ ਰੋਟੀ ਖਾਂਦਾ ਇੱਥੇ ਇਹਨੂੰ ਅਰੇ ਆਪਣੇ ਮੁੰੋ ਪੁੱਤਰ ਕੋਈ ਨਹੀਂ ਪੁੱਛਦਾ ਨਾ ਵੱਡਾ ਪੁੱਛਦਾ ਨਾ ਛੋਟਾ ਪੁੱਛਦਾ ਮੈਂ ਕੁੱਟਮਰ ਕਰਦੇ ਜੀ ਬੱਦਾ ਛੋਟਾ ਮੁੰਡਾ ਦਾ ਬੜਾ ਕੁੱਤਦਾ ਜੇ ਇੱਕ ਦਿਨ ਚੰਗੀ ਲੜਾਈ ਹੋਈ ਏ ਉਹਨੇ ਛੋਟੇ ਨੇ ਬਾੜੇ ਕੇ ਚਪੇੜਾ ਮਾਰੀਆਂ ਸੋਟੀ ਜੇ ਵੀ ਇੱਥੇ ਪਈ ਹੈ ਕੰਨਾ ਹੀ ਮੈਨੂੰ ਲੱਗਦਾ ਤੋੜ ਦੇ ਮੇਰਾ ਆਦਮੀ ਗਿਆਸ਼ ਡਾਲੋ ਦੇਦਾ ਐਡਾ ਵੱਡਾ ਕੱਟ ਢਿੱਡ ਤੇ ਪ੍ਰਸ਼ਨ ਹੋਇਆ ਉਹ ਫਿਰ ਵੀ ਇਹਨੂੰ ਜਫਾ ਮਾਰ ਕੇ ਤੇਨੂੰ ਅੰਕਲ ਨੂੰ ਲੈ ਗਏ ਅੰਦਰ ਕਿ ਤੈਨੂੰ ਤੂੰ ਅੰਦਰ ਚੱਲ ਐਵੇਂ ਤੈਨੂੰ ਮਾਰ ਦੇਗਾ ਸੱਟਾ ਮਾਰ ਦੇਗਾ ਤੇ ਕੀ ਤੇ ਲੈ ਗਿਆ ਅੰਦਰ ਤੇ ਤੇ ਮੁੰਡੇ ਕੋ ਪਹਚਾਇਆ ਉਲਟਾ ਜਿਵੇਂ ਸਾਡੇ ਉੱਤੇ ਕੀ ਕੁਛ ਕਰਦਾ ਪਿਆ ਉਲਟਾ ਸਾਡੇ ਤੇ ਸਾਨੂੰ ਜੁੱਤੀਆਂ ਮਾਰਨੀਆਂ ਸ਼ੁਰੂ ਕਰਤੀਆਂ ਕੰਨਾ ਠੁੱਠਾ ਪਰਚਾ ਛੱਡ ਕੇ ਤੁਹਾਡੀ ਕੀ ਸਰਕਾਰ ਤੋਂ ਮੰਗ ਸਾਈ ਦੇ ਕਹੇ ਕਿ ਨਹੀਂ ਕਿ ਸਾਡੇ ਜਿਹੜਾ ਸਾਨੂੰ ਫਸਾਉਂਦਾ ਪਿਆ ਇਹ ਨਹੀਂ ਹਰਾਸ਼ਮੈਂਟ ਨਹੀਂ ਕਰ ਸਕਦੇ ਆਗੇ ਅਸੀਂ ਨਹੀਂ ਜਰਨੋਗ ਹੈ ਨਾ ਇਹ ਨਾ ਕੰਜਰਖਾਨੇ ਚ ਅਜ ਤੱਕ ਅਦੀ ਪਈਆਂ ਗਲਤ ਕਲਾ ਚਾਈ ਤੱਕ ਜਿ ਸਾਰੀ ਮਰਪਲਮਾਲ ਸੀ ਚ ਨਿਕਲ ਗਈਆਂ ਕਦੀ ਗੱਲਬਾਤ ਇਹੋ ਜਿਹੀ ਨਾ ਮਾੜੀ ਕੀਤੀ ਨਾ ਕੋਸ਼ ਇਹਨੇ ਦੇ ਬਿਨਾ ਵਜੇ ਆ ਕੇ ਸਾਡ ਨੂੰ ਬਿਨਾ ਵਜੇ ਆ ਕੇ ਤਸੀਹਤ ਲਿਤਾ ਆਪਣੀ ਪਾਗਲਪਨ ਚ ਸਾਨੂੰ ਤਸੀਹਤ ਲਿਤਾ ਇਹ ਸੁਣਦੇ ਮੈਂ ਅਨੂਕ ڪر ਡੀਐਸਪੀ ਸੀ ਦਾ ਨੰਬਰ ਮੇਰੇ ਨਾਲ ਨੇ ਸੁਦਾ ਬਲਵੰਦਰ ਸਿੰਘ ਐਸਐਚਓ ਕਾਮੀਆਂ ਅਡਾ ਸ਼ਾਸਨ ਵੱਲੋਂ ਆਮ ਪਬਲਿਕ ਨੂੰ ਕਿਸਾਨਾਂ ਨੂੰ ਜ਼ਿਮੀਦਾਰਾਂ ਨੂੰ ਇੱਕ ਸੰਦੇਸ਼ ਹੈ ਕਿ ਇਲੈਕਸ਼ਨ ਕੋਲ ਲੱਗਾ ਹੋਇਆ ਕਿ ਇਸ ਤਰ੍ਹਾਂ ਆਮ ਦੇਖਣ ਜੀ ਆਂਦਾ ਹੈ ਕਿ ਜਦੋਂ ਸਰਕਾਰੀ ਦਾ ਸੰਜਮ ਆਂਦਾ ਹੈ ਤੇ ਕਿਸਾਨ ਜਿਹੜੇ ਜ਼ਿਮੀਦਾਰ ਨੇ ਉਹ ਰੈਨ ਖੋਣ ਨੂੰ ਅਗਰ ਜਾਂਦੇ ਨੇ ਸਟੱਬਲ ਬਰਨਿੰਗ ਹੁੰਦੀ ਹੈ ਇਲੈਕਸ਼ਨ ਕੋਲ ਲੱਗਾ ਹੋਇਆ ਹੈ ਅਬ ਨੂੰ ਬੜੀ ਸਖਤ ਐਲਾਨ ਹੈ ਕਿ ਕੋਈ ਵੀ ਅਜਿਹਾ ਕਾਰਵਾਈ ਨਹੀਂ ਕਰਨੀ ਕੋਈ ਅਜਿਹਾ ਕਸਟਮਰ ਬਦਲ ਨਹੀਂ ਕਰਨੀ ਕਾਰੀ ਨੂੰ ਵਾਪਸ ਨਹੀਂ ਲਾਣੀ ਤੇ ਨਹੀਂ ਤੇ ਉਹਨਾਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕਰਨੀ ਹਮ ਜ਼ਰੂਰ ਹੋਣਾ ਪਏਗਾ ਤੇ ਜਿਹੜਾ ਕੋਈ ਅਜਿਹਾ ਕੰਮ ਕਰੇਗਾ 100% ਉਸਦੀ ਬੰਦੀ ਕਾਰੀ ਹੋਏਗੀ ਕਾਨੂੰਨੀ ਕਾਰੀ ਹੋਏਗੀ ਤੇ ਕਿਰਪਾ ਕਰਕੇ ਇਹੋ ਜਿਹਾ ਕੰਮ ਨਹੀਂ ਕਰਨਾ ਕਿ ਵਾਤਾਵਰਣ ਨੂੰ ਛੁੱਧ ਰੱਖਣਾ ਗੜੀਆ ਜਿਹਨਾਂ ਨਾਲ ਆਮ ਦੇਖਣ ਜਾਂ ਜਦ ਤੱਕ ਦਿਖਣ ਜਾਂਦਾ ਕਿ ਜਦੋਂ ਅਗਰ ਜਾਈ ਜਾਂਦੀ ਹੈ ਬੜਾ ਬੰਨ ਖੁਸ਼ੀ ਹੁੰਦਾ ਲੋਕਾਂ ਚ ਮਵਾੜੀਆਂ ਫੈਲਦੀਆਂ ਨੇ ਸਖਤ ਬਹਿਤਾ ਨੇ ਸਰਕਾਰ ਦੀਆਂ ਐਕਸਪੈਂਸ਼ਨ ਦੀਆਂ ਤੇ ਕੋਈ ਹੋਜੀ ਕਾਰਵਾਈ ਨਹੀਂ ਕਰਨੀ ਕੋਈ ਸਵਲ ਬਗਨਿੰਗ ਕਰਨੀ ਤੇ ਉਹ ਗਮੋਂਦੇ ਦਾਰੇ ਨਹੀਂ ਆ ਧੰਨਵਾਦ ਜੀ ਕੱਲ ਮਜੀ 13-14 ਤੱਕੀ ਨੂੰ ਥਾਂ ਕਾਦੀਆਂ ਦੇ ਮੋਹੱਲਾ ਤਰ੍ਹਾਂ ਬੜਾ ਬਖੀ ਇੱਕ ਨਾ ਬਜ਼ੁਰਗ ਨੂੰ ਕੁੱਟਮਾਰ ਦੀ ਵੀਡੀਓ ਆਨ ਹੋਈ ਸੀ ਉਸ ਬੰਦੇ ਨੇ ਥਾਣੇ ਐਸੋ ਸਾਹਿਬ ਦੇ ਕੋਲ ਬੰਦ ਸਿੰਘਪੁਰ ਕੋਲ ਇੱਕ ਨਾ ਦਖਾਸਤ ਮਸੂਰ ਹੋਈ ਸੀ ਤੇ ਐਸੋ ਸਾਹਿਬ ਨੇ ਇਸੇ ਤੋਂ ਤੁਰੰਤ ਕਾਰਵਾਈ ਕਰਨ ਦੇ ਹੁਆ ਉਹ ਜਿਹੜੇ ਬਜ਼ੁਰਗ ਸੀ ਮੰਗਲਦਾਸ ਜੀ ਉਹਨਾਂ ਦੇ ਬਿਆਨ ਤੇ ਪਰਚਾ ਰਜਿਸਟਰ ਕੀਤਾ ਤੇ ਜਿਹੜੇ ਉਹ ਜਿਲ੍ਹੇਮ ਜਿਹਨਾਂ ਨੇ ਜਿਹਨਾਂ ਕੁੱਟਮਾਰ ਕੀਤੀ ਉਹਨਾਂ ਤੁਰੰਤ ਗ੍ਰਿਫਤਾਰ ਕਰ ਲਿਆ ਤੇ ਉਸ ਤੋਂ ਬਾਅਦ ਇਸ ਤੋਂ ਇਲਾਵਾ ਜੇ ਉਹ ਗਾਮਿਆਂ ਨੂੰ ਕੋਈ ਕਾਰਵਾਈ ਨਾ ਕਰਨ ਉਹਨਾਂ ਤੋਂ ਪ੍ਰਿੰਟ ਰਿਪੋਰਟ ਦਿੱਤਾ ਗਿਆ ਇਹ ਜੋ ਮੈਂ ਹੀ ਗੱਲ ਕਰਾਂ ਉਹ ਜਿਵੇਂ ਵੀਡੀਓ ਕਰਨ ਹੋਸੀ ਤੋ ਤੋਂ ਤਰਮਕਲੀ ਐਕਸ਼ਨ ਦਿੱਤਾ ਗਿਆ ਉੱਤੇ ਤਰਮਕਲੀ ਕਾਰਵਾਈ ਕਰਦੇ ਆ ਉਹ ਜਿਹੜੇ ਉਹ ਗੁਰੂਨ ਸਾਹਿਬ ਹੋਇਆ ਗਿਆ ਮੁਜਦੇ ਕਰਦੇ ਕੀ ਸੀ ਉਹ ਉਹ ਆਡੀਟ ਆਡੀਟ ਕਮਿਸ਼ਨ ਉਹਨਾਂ ਨੂੰ ਪਾਣੀ ਪੁੰਨ ਲੈ ਪੈਨ ਰੋਲਾ ਸੀ ਕਿ ਮੇਰੇ ਨਾਲ ਕਰਦੇ ਕਿ ਨਾਮ ਉਹਨੇ ਤਿੰਨ ਮੁੰਡਿਆਂ ਨੇ ਲਿਖਾਇਆ ਸੀ ਤੇ ਤਰਸੀਮ ਕੁਮਾਰ ਸੀ ਗੌਂਡੀ ਕਿ ਉਹਨਾਂ ਦੇ ਗੌਂਡੀ ਉਹਨਾਂ ਦੇ ਬੇਟਾ ਸੀ ਕਰਨ ਤੇ ਗੌਂਡੀ ਹੋ ਸੀ ਮੋਹਿਤ ਕੁਮਾਰ ਸੌਰੀ ਉਹ ਮੋਹਿਤ ਕੁਮਾਰ ਜੀ ਕੀ ਕਹਦੇ ਕਿ ਉਹਨੇ ਬੰਗੀਆਂ ਤਾਂ ਰੱਖ ਲਿਆ ਉਹਨਾਂ ਨੇ ਐਸੇ ਵਜਿ ਕਿਤੀ ਗਈਆਂ इसका तो हां इस इंडिया क्राइम न्यूज जुलम के खिलाफ जंग आप देख रहे हैं इंडिया क्राइम न्यूज